ਗੁਰ ਸ਼ਬਦ ਵਿਚਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੇ ਆਨੇ ਲੁਟਾਵੈ। ਕਈ ਠੱਗੀਆਂ ਕਰਕੇ ਮਨੁੱਖ ਪਰਾਇਆ ਮਾਲ ਲਿਆਉਂਦਾ ਹੈ ਤੇ ਆਪਣੇ ਪੁੱਤਰਾਂ ਤੇ ਵਹੁਟੀ ਉੱਤੇ ਲੁਟਾਉਂਦਾ ਹੈ। A practicing a great hypocrisy, one acquires others' wealth and squanders it on wife and children. ਅੱਜ ਦਾ ਵਿਚਾਰ, ਜ਼ਿੰਦਗੀ ਵਿੱਚ ਕਿਸੇ ਦਾ ਸਾਥ ਹੀ ਕਾਫੀ ਹੈ, ਕਿਸੇ ਦਾ ਮੋਢੇ ਤੇ ਹੱਥ ਹੀ ਕਾਫੀ ਹੈ, ਦੂਰ ਹੋਵੇ ਜਾਂ ਨੇੜੇ ਕੀ ਫਰਕ ਪੈਂਦਾ, ਬਸ ਕੀਮਤੀ ਰਿਸ਼ਤਿਆਂ ਦਾ ਅਹਿਸਾਸ ਹੀ ਕਾਫੀ ਹੈ। ਦੂਸਰਾ, ਸਭ ਤੋਂ ਖੂਬਸੂਰਤ ਰਿਸ਼ਤਾ ਉਹ ਹੁੰਦਾ ਹੈ ਜਿਸ ਵਿੱਚ ਸ਼ਬਦ ਘੱਟ ਅਤੇ ਵਿਸ਼ਵਾਸ ਜ਼ਿਆਦਾ, ਦਿਖਾਵਾ ਘੱਟ ਅਤੇ ਪਿਆਰ ਜ਼ਿਆਦਾ ਹੋਵੇ। ਬਾਬਾ ਜੀ ਦੇ ਦੇਸੀ ਟੋਟਕੇ। ਫੁੱਲ ਗੋਭੀ ਨੂੰ ਗਰਮ ਪਾਣੀ ਅਤੇ ਹਲਦੀ ਦੇ ਘੋਲ ਵਿੱਚ ਪੰਦਰਾਂ ਮਿੰਟ ਲਈ ਭਿਉਣ ਨਾਲ ਕੀੜੇ ਦੂਰ ਹੁੰਦੇ ਹਨ, ਬੈਕਟੀਰੀਆ ਮਰ ਜਾਂਦੇ ਹਨ ਅਤੇ ਫੁੱਲ ਗੋਭੀ ਸਾਫ਼ ਹੋ ਜਾਂਦੀ ਹੈ। ਦੂਸਰਾ ਟੋਟਕਾ, ਆਲੂ ਬੁਖਾਰਾ ਖਾਣ ਨਾਲ ਸਰੀਰ ਅਤੇ ਮਨ ਮਜ਼ਬੂਤ ਹੁੰਦਾ ਹੈ, ਨਾਲ ਹੀ ਵਾਲ ਅਤੇ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਬਾਬਾ ਜੀ ਦਾ ਸੁਨੇਹਾ, ਆਤਮਿਕ ਸ਼ਾਂਤੀ ਲਈ ਗੁਰਸ਼ਬਦ ਵਿਚਾਰ, ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ, ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ। ਰਿਸ਼ਤੇ ਹੀ ਰਿਸ਼ਤੇ। Australia, New Zealand, U K, Canada, America ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ, ਕਲੀਨ ਸ਼ੇਵ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ। ਪਹਿਲਾਂ ਬਾਇਓਡਾਟਾ ਸਾਨੂੰ ਭੇਜੋ, ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ। ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ W W W dot babaji shadi dot com।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਬਾਬਾ ਜੀ ਚੈਨਲ ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।